ਕਿਉਂਕਿ 5 ਸਾਲ ਜਦੋਂ ਹੋ ਗਏ ਨਾ, ਨਹੀਂ, ਨਹੀਂ, ਜਦੋਂ 5, ਆਹੋ, ਜਦੋਂ
ਹਾਂ ਜੀ, ਗੁਰਜੀਤ ਸਿੰਘ ਆ, ਪਿੰਡ ਮੇਰਾ ਭੱਖਾ ਹਰੀ ਸਿੰਘ ਹੈ ਜੀ।
ਅੱਜ ਕਿਸ ਤਰੀਕੇ ਨਾਲ ਵੇਖਦੇ ਹੋ ਪੰਚਾਇਤੀ
ਚੋਣਾਂ?
ਪੰਚਾਇਤੀ ਚੋਣਾਂ ਦੇ ਜੀ ਅਸੀਂ ਚਾਹੁੰਦੇ ਆ ਜੀ, ਜਿਹੜਾ ਵੀ ਪਿੰਡ ਦਾ ਸਰਪੰਚ ਚੁਣੋ, ਉਹ ਸਰਬਸੰਮਤੀ ਦੇ ਨਾਲ ਚੁਣੋ, ਸਾਰਿਆਂ ਨੂੰ ਇਕੱਠੇ ਕਰਕੇ ਚੁਣੋ, ਕੋਈ ਪੜ੍ਹਿਆ ਲਿਖਿਆ ਚੁਣੋ ਜਿਹਨੂੰ ਸਾਰੀ ਨੌਲੇਜ ਹੋਵੇ ਤੇ ਜਿਹੜਾ ਪਿੰਡ ਦਾ ਵਿਕਾਸ ਕਰਾ ਸਕੇ, ਵੀ ਜਿਹੜਾ ਕੋਈ ਵੀ ਕੰਮ ਆ ਸਾਰੇ ਸਹਿਮਤੀ ਨਾਲ ਹੋਵੇ ਤੇ ਸਾਰਾ ਪਿੰਡ ਦਾ ਵਿਕਾਸ ਹੋਵੇ। ਜਿਹੜੀਆਂ ਚੀਜ਼ਾਂ ਰਹਿ ਗਈਆਂ ਨੇ ਜਾਂ ਕਰਨ ਵਾਲੀਆਂ ਨੇ, ਉਹ ਜਿੱਦਾਂ ਵੀ ਆ ਉਹਨੂੰ ਉਹ ਮੱਦੇ ਤੇ ਰੱਖ ਕੇ ਸਾਰੇ ਭੈਣ ਭਰਾਵਾਂ ਦੀ ਸਹਿਮਤੀ ਦੇ ਨਾਲ ਉਹ ਕੰਮ ਕਰੇ ਜੀ।
ਲੱਗਦਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਜਿਹਨੂੰ ਜਾਣਕਾਰੀ ਹੋਵੇ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿੱਥੇ ਪੜ੍ਹਿਆ ਲਿਖਿਆ ਨਾ ਹੋਣ ਕਰਕੇ ਉਹਨੂੰ ਜਾਣਕਾਰੀ ਨਹੀਂ, ਉਹ ਲੋਕਾਂ ਦੇ ਕੰਮ ਨਹੀਂ ਕਰਵਾ ਸਕਦਾ।
ਬਿਲਕੁਲ ਜੀ, ਇਹ ਤਾਂ ਬਿਲਕੁਲ ਗੱਲ ਹੈ ਜੀ। ਹੁਣ ਸਮਾਂ ਹੀ ਇਦਾਂ ਦਾ ਜੀ ਸਾਰਾ ਵੀ ਜਿਹੜਾ ਵੀ ਕੋਈ ਨੌਜਵਾਨ ਆ, ਕੋਈ ਵੀ ਆ, ਕੋਈ ਬਣਦਾ, ਉਹ ਪੜ੍ਹਿਆ ਲਿਖਿਆ ਹੋਵੇ, ਜਿਹਨੂੰ ਪਤਾ ਹੋਵੇ ਵੀ ਮੈਂ ਕਿਸੇ ਨਾਲ ਗੱਲ ਕਰਨੀ ਆ ਜਾਂ ਕੋਈ ਆਉਂਦਾ ਵਾ ਉਹਦੇ ਨਾਲ ਗੱਲ ਕਰ ਸਕੇ ਤੇ ਆਪਣੇ ਪਿੰਡ ਦਾ ਵਿਕਾਸ ਕਰ ਸਕੇ, ਫਿਰ ਹੀ ਉਹ ਜਿਹੜਾ ਵਾ ਪਿੰਡ ਜਿਹੜਾ ਵਾ ਉਹ ਕਾਮਯਾਬ ਹੋਊਗਾ ਤੇ ਉੱਥੇ ਗ੍ਰਾਂਟਾਂ ਲਿਆ ਸਕਦਾ। ਕਿਸੇ ਅਫਸਰ ਨਾਲ ਗੱਲ ਕਰਨੀ ਆ, ਉਹਦੇ ਨਾਲ ਉਹ ਗੱਲ ਕਰਨ ਜੋ ਕਿ ਉਹਦੇ ਨਾਲ ਜੋ ਵੀ ਪਿੰਡ ਦੇ ਮਸਲੇ ਜਾ ਕੇ ਉਹਨਾਂ ਨੂੰ ਦੱਸ ਸਕੇ ਵੀ ਸਾਡੇ ਪਿੰਡ ਦੇ ਵਿੱਚ ਆਹ ਮਸਲਾ ਵਾ, ਆਹ ਚੀਜ਼ ਦੀ ਸਾਡੇ ਪਿੰਡ ਦੇ ਵਿੱਚ ਜ਼ਰੂਰਤ ਆ, ਕੋਈ ਸਾਡੇ ਛੱਪੜ ਦੀ ਆ, ਜਿੱਦਾਂ ਪਾਣੀ ਦਾ ਨਿਕਾਸ ਹੈ ਜਾਂ ਹੋਰ ਕੋਈ ਵੀ, ਉਹ ਜੀ ਕਰ ਸਕੇ ਉਹਦੇ ਨਾਲ ਗੱਲ ਜਾ ਕੇ।
ਲੱਗਦਾ ਪਾਰਟੀਬਾਜ਼ੀ ਤੋਂ ਵੱਖਰਾ ਹੋਣਾ ਚਾਹੀਦਾ ਸਰਪੰਚ ਜਿਹੜਾ ਕਿਸੇ ਪਾਰਟੀ ਨਾਲ ਸੰਬੰਧਿਤ ਨਾ ਹੋਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਇਹ ਤੇ ਸਰਪੰਚ ਇੱਕ ਇਹੋ ਜਿਹੀ ਚੀਜ਼ ਆ ਜੀ ਪਿੰਡ ਦੀ, ਉਹਦੇ ਵਿੱਚ ਕੋਈ ਉੱਤੇ ਆਪਣੇ ਕੋਈ ਵੀ ਲੀਡਰ ਆ, ਜਿਸ ਤਰ੍ਹਾਂ ਐਮਐਲਏ ਸਾਹਿਬ ਆ ਜਾਂ ਕੋਈ ਪਾਰਟੀ ਤੋਂ ਉੱਠ ਕੇ ਹੀ ਉਹਨੂੰ ਚੁਣਨਾ ਚਾਹੀਦਾ। ਇਹਦੇ ਵਿੱਚ ਕੋਈ ਪਾਰਟੀ ਦਾ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਪਿੰਡ ਵੱਲੋਂ ਸਰਪੰਚ ਹੋਣਾ ਚਾਹੀਦਾ, ਸਾਰਿਆਂ ਦੀ ਸਹਿਮਤੀ ਦੇ ਨਾਲ ਹੋਣਾ ਚਾਹੀਦਾ ਜੀ। ਇਹਦੇ ਵਿੱਚ ਕੋਈ ਵੀ ਐਮਐਲਏ ਜਾਂ ਕੋਈ ਵੀ ਨਹੀਂ ਹੋਣਾ ਚਾਹੀਦਾ ਜੀ ਪਾਰਟੀ ਦਾ।
ਮੇਰਾ ਨਾਮ ਸਾਹਿਬਜੀਤ ਸਿੰਘ ਹੈ ਜੀ, ਪਿੰਡ ਭੱਖਾ ਹਰੀ ਸਿੰਘ। ਸਰਬਸੰਮਤੀ ਹੋਣੀ ਚਾਹੀਦੀ ਆ ਔਰ ਅਸੀਂ 100% ਕੋਸ਼ਿਸ਼ ਕਰ ਰਹੇ ਹਾਂ ਸਰਬਸੰਮਤੀ ਦੀ। ਚਲੋ ਥੋੜਾ ਬਹੁਤਾ ਇਧਰੋਂ ਉਧਰੋਂ ਭੈਣ ਭਰਾ ਕਰਦੇ ਹੁੰਦੇ ਥੋੜਾ, ਚਲੋ ਉਹਦੇ 'ਚ ਵੀ ਅਸੀਂ ਸਾਰੀ ਕੋਸ਼ਿਸ਼ ਕਰ ਰਹੇ ਹਾਂ ਸਰਬਸੰਮਤੀ। ਧੜੇਬੰਦੀ ਤੋਂ ਉੱਪਰ ਉੱਠ ਕੇ ਸਰਪੰਚ ਬਣਨਾ ਚਾਹੀਦਾ, ਨਾ ਕਿ ਸਰਕਾਰਾਂ ਦਾ ਇੱਕ ਥੋਪਿਆ ਹੋਇਆ ਸਰਪੰਚ ਬਣਨਾ ਚਾਹੀਦਾ ਵੀ ਕਿਸੇ ਦੇ ਕਾਗਜ਼ ਰਿਜੈਕਟ ਕਰਾਤੇ, ਕਿਸੇ ਦੇ ਉਹ ਕਰਾਤਾ, ਵੀ ਉਸ ਤਰੀਕੇ ਨਾਲ ਸਰਪੰਚ ਬਣਨਾ ਚਾਹੀਦਾ। ਉਹ ਇੱਕ ਪਿੰਡ ਦੇ ਵਿੱਚ ਧੜੇਬੰਦੀ ਹੋ ਜਾਂਦੀ ਆ ਔਰ ਉਹ ਸਾਰੀ ਉਮਰ ਵਾਸਤੇ ਹੀ ਧੜੇਬੰਦੀ ਰਹਿੰਦੀ ਆ। ਜਿਹੜਾ ਆਪਾਂ ਸਰਬਸੰਮਤੀ ਨਾਲ ਸਰਪੰਚ ਚੁਣ ਲੈਂਦੇ ਆ, ਵੇਖੋ ਸਰਪੰਚ ਪਿੰਡ ਦੇ ਵਿੱਚ ਬਣਨਾ ਤੇ ਇੱਕ ਹੀ ਆ, ਸਾਰਿਆਂ ਤੇ ਬਣਨਾ ਨਹੀਂ। ਪਰ ਜਿਹੜਾ ਵੀ ਸਰਪੰਚ ਬਣਦਾ ਵਾ, ਨੌਜਵਾਨ ਬੰਦਾ, ਉਹਨੂੰ ਪਹਿਲੀ ਗੱਲ ਤੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਇਸ ਗੱਲ 'ਚ। ਦੂਸਰਾ ਨੰਬਰ ਵੀ ਜਿਹੜਾ ਬਣਦਾ ਵਾ, ਉਹਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਸੱਚੇ ਨੂੰ ਸੱਚਾ ਤੇ ਝੂਠੇ ਨੂੰ ਝੂਠਾ ਕਹਿਣਾ ਚਾਹੀਦਾ। ਪਾਰਟੀਆਂ ਦੇ ਤਰੀਕੇ ਨਾਲ ਸਰਪੰਚ ਨਹੀਂ ਬਣਨਾ ਚਾਹੀਦਾ ਵੀ ਮੈਂ ਅਕਾਲੀ ਆ ਜਾਂ ਮੈਂ ਆਪ ਦੇ ਵੱਲੋਂ ਬਣ ਗਿਆ ਜੀ ਜਾਂ ਮੈਂ ਉਧਰੋਂ ਬਣ ਗਿਆ। ਇਹ ਬਹੁਤ ਵੱਡੀ ਗਲਤ ਆ ਔਰ ਸਰਕਾਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਦੇ ਮਸਲੇ ਦੇ ਵਿੱਚ ਇਹ ਦਖਲ ਅੰਦਾਜ਼ੀ ਨਹੀਂ ਉਹਨਾਂ ਨੂੰ ਕਰਨੀ ਚਾਹੀਦੀ। ਅਸੀਂ ਸਰਪੰਚ ਆਪਣੇ ਪਿੰਡ ਦਾ ਚੁਣਨਾ, ਸਾਡੇ ਪਿੰਡ ਦੇ ਦੁੱਖ ਜਿਹੜੇ ਆ ਉਹ ਸਾਡੇ ਸਰਪੰਚ ਨੇ ਹੀ ਸਰਕਾਰਾਂ ਤੱਕ ਪਹੁੰਚਾਉਣੇ ਆ। ਹੁਣ ਸਾਰੇ ਪਿੰਡ ਨੇ ਤੇ ਇੱਕਦਮ ਇਕੱਠੇ ਨਹੀਂ ਹੋਣਾ ਹੁੰਦਾ, ਸਰਪੰਚ ਸਾਹਿਬ ਨੇ ਹੀ ਜਾ ਕੇ ਦੁੱਖ ਦੱਸਣੇ ਹੁੰਦੇ ਆ। ਸਰਕਾਰਾਂ ਨੂੰ ਸਰਪੰਚ ਬਣਾਉਣ ਦੇ ਵਿੱਚ ਬਿਲਕੁਲ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਮੈਂ ਤੇ ਇਹੋ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਪਿੰਡ 'ਚ ਸਹਿਮਤੀਆਂ ਹੋਣ ਦਿਓ, ਧੜੇਬੰਦੀਆਂ ਨਾ ਬਣਾਓ ਔਰ ਪਿੰਡ ਸੁੱਖ ਸ਼ਾਂਤੀ ਨਾਲ ਜੀਣ ਦਿਓ ਲੋਕਾਂ ਨੂੰ। ਗਰਾਊਂਡ ਲੈਵਲ ਤੇ ਆਣ ਕੇ ਵੇਖੋ, ਲੋਕ ਸੁੱਖ ਸ਼ਾਂਤੀ ਨਾਲ ਜੀਣਾ ਚਾਹੁੰਦੇ ਆ, ਨਾ ਧੜੇਬੰਦੀਆਂ ਬਣਾਈਆਂ ਜਾਣ।
ਮੇਰਾ ਨਾਮ ਰਣਜੀਤ ਸਿੰਘ ਰਾਣਾ ਭੱਖਾ ਜੀ, ਪਿੰਡ ਮੇਰਾ ਭੱਖਾ ਹਰੀ ਸਿੰਘ ਆ। ਐਸੇ ਮੈਂ ਬਲਾਕ ਸੰਮਤੀ ਮੈਂਬਰ, ਭਾਵੇਂ ਹੁਣ ਸਾਬਕਾ ਹੋ ਗਿਆ ਵਾਂ, ਦੋ ਵਾਰੀ ਮੈਂ ਵੀ ਇਲੈਕਸ਼ਨ ਲੜੀਆਂ ਨੇ, ਸੰਮਤੀ ਮੈਂਬਰ ਵੀ ਬਣੇ ਆ।
ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਨਾਲ ਵੇਖਦੇ ਹੋ? ਪਿੰਡਾਂ ਦੇ ਵਿੱਚ ਕੀ ਮਾਹੌਲ ਹੈ? ਤੁਹਾਡੇ ਪਿੰਡ ਦੀ ਗੱਲ ਕੀਤੀ ਜਾਵੇ, ਕੀ ਕੀ ਮੁਸ਼ਕਲਾਂ ਨੇ, ਕਿਸ ਤਰੀਕੇ ਦਾ ਸਰਪੰਚ ਹੋਣਾ?
ਪਹਿਲਾਂ ਵੀ ਅਸੀਂ ਜੀ ਸਰਪੰਚ ਉਹ ਬਣਿਆ ਪਿਛਲੇ ਸਮੇਂ 'ਚ, ਲਗਭਗ ਤਿੰਨ ਵਾਰੀ ਹੋ ਗਏ ਨੇ। ਸਰਕਾਰ ਜਿਹੜੀ ਮਰਜ਼ੀ ਆਈ, ਸਰਬਸੰਮਤੀ ਹੁੰਦੀ ਆਈ ਹੈ, ਸਰਪੰਚ ਸਰਬਸੰਮਤੀ ਨਾਲ ਬਣਿਆ ਵਾ। ਜਿਹੜਾ ਸਰਪੰਚ ਬਣਾਉਣਾ ਪਿੰਡ ਦਾ, ਉਹ ਇਕੱਲਾ ਸਰਪੰਚ ਬਣਾਉਣਾ ਨਹੀਂ ਹੁੰਦਾ। ਸਰਪੰਚ ਜਿਹੜਾ ਬਣਾਉਣਾ, ਉਹਨੇ ਪਿੰਡ ਦਾ ਭਵਿੱਖ ਨੂੰ ਤੋਰਨਾ ਵਾ, ਭਵਿੱਖ ਬਣਾਉਣਾ, ਹਰ ਬੰਦੇ ਦੀ ਮੁਸ਼ਕਲ ਨੂੰ ਸੁਣਨਾ, ਜਿਹੜਾ ਵੀ ਬੰਦਾ ਆਵੇ ਉਹ ਤੇ ਕੰਮ ਕਰਨੇ ਆ। ਪਾਰਟੀ ਬਾਜੀ ਉੱਠ ਕੇ ਵੀ ਕੰਮ ਕਰਨੇ ਪੈਂਦੇ ਆ ਹਰ ਇੱਕ ਦੀ, ਭਾਵੇਂ ਉਹ ਗਲੀਆਂ ਦਾ ਮਸਲਾ, ਭਾਵੇਂ ਉਹ ਕਿਤੇ ਲਾਈਟਾਂ ਦਾ ਮਸਲਾ ਵਾ, ਭਾਵੇਂ ਕਿਸੇ ਦਾ ਝਗੜਾ ਵਾ, ਕਿ ਹਰ ਸਮੱਸਿਆ ਦਾ ਹੱਲ ਜਿਹੜਾ ਸਰਪੰਚ ਨੇ ਸਾਰੇ ਪਿੰਡ ਦੇ ਨਾਲ ਲੈ ਕੇ ਕਰਨਾ ਚਾਹੀਦਾ ਵਾ। ਸਰਪੰਚ ਜਿਹੜਾ ਬਣਨਾ ਵਾ, ਉਹ ਇੱਕ ਵਧੀਆ ਨੌਜਵਾਨ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਵਾ, ਜਿਹਦੇ ਮਨ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ ਤੇ ਪਿੰਡ ਨੂੰ ਅੱਗੇ ਲੈ ਕੇ ਜਾਵੇ, ਇੱਕ ਪਿੰਡ ਨੂੰ ਸੁੰਦਰ ਬਣਾਵੇ, ਜਿਹਦਾ ਪੰਜਾਬ ਦੇ ਵਿੱਚ ਨਾਂ ਹੋਵੇ, ਆਲ ਵਰਲਡ ਦੇ ਵਿੱਚ ਜੇ ਉਹਦੀ ਫੋਟੋਆਂ ਜਾਣ ਪੰਚਾਇਤ ਦੀਆਂ ਤਾਂ ਪਤਾ ਲੱਗੇ ਵਾਕਈ ਕਿ ਸਰਪੰਚ ਨੇ ਇਹ ਕੰਮ ਕਰਵਾਇਆ ਵਾ।
ਮੁਸ਼ਕਲਾਂ ਕੀ ਕੀ ਨੇ ਤੁਹਾਡੇ ਪਿੰਡ?
ਮੁਸ਼ਕਲਾਂ ਵੇਖੋ ਛੋਟੀ ਛੋਟੀ ਆਉਂਦੀ ਰਹਿੰਦੀਆਂ ਜੀ, ਭਾਵੇਂ ਉਹ ਗਲੀਆਂ ਦੀਆਂ ਮੁਸ਼ਕਲਾਂ ਨੇ, ਭਾਵੇਂ ਉਹ ਸਾਡੇ ਛੱਪੜ ਦਾ। ਸਾਡੇ ਪਿੰਡ ਸਮੱਸਿਆ ਸਭ ਤੋਂ ਵੱਡੀ ਛੱਪੜ ਦੀ ਆ, ਕਿਉਂਕਿ ਜਦੋਂ ਆਬਾਦੀ ਵੱਧ ਗਈ, ਆਬਾਦੀ ਵਧਣ ਨਾਲ ਜਦੋਂ ਮੋਟਰਾਂ ਵੱਧ ਗਈਆਂ, ਜੇ ਮੋਟਰਾਂ ਵਧ ਗਈਆਂ ਤੇ ਜਦੋਂ ਪਾਣੀ ਆਉਣਾ, ਛੱਪੜ ਦੇ ਉੱਡੇ ਰਹਿ ਗਏ। ਛੱਪੜ ਜਾਂ ਤੇ ਵੱਡੇ ਹੁੰਦੇ ਜਾਂ ਤੇ ਫੇਰ ਆ। ਹੁਣ ਉਹ ਛੱਪੜ ਦੇ ਜਦੋਂ ਪਾਣੀ ਜ਼ਿਆਦਾ ਹੁੰਦਾ, ਓਵਰਫਲੋ ਹੁੰਦਾ, ਉਹਦੇ ਨਾਲ ਲਾਗੇ ਜ਼ਿਮੀਂਦਾਰ ਪੈਲੀਆਂ ਦਾ ਨੁਕਸਾਨ ਹੁੰਦਾ। ਨੁਕਸਾਨ ਹੋਣ ਕਰਕੇ ਫਿਰ ਮੁਸ਼ਕਲ ਤੇ ਆਉਂਦੀਆਂ। ਤੇ ਸਾਡਾ ਉਹ ਜਿਹੜਾ ਪਿੰਡ ਦਾ ਪਾਣੀ ਆ, ਮੈਂ ਸਮਝਦਾ ਵੀ ਸਾਡਾ ਜਿਹੜਾ ਹੁਣ ਇਹ ਸਰਪੰਚ ਬਣਾਵਾਂਗੇ, ਉਹ ਇਸ ਸਮੱਸਿਆ ਨੂੰ ਹੱਲ ਕਰੇਗਾ।
ਲੰਮਾ ਸਮਾਂ ਤੁਸੀਂ ਸੇਵਾ ਕੀਤੀ ਆ, 5 ਸਾਲ ਪੰਚਾਇਤ ਸਰਪੰਚ ਕੀਤੀ ਆ, ਹੁਣ ਫੇਰ ਸਰਬਸੰਮਤੀ ਹੋਣ ਜਾ ਰਹੀ ਹੈ, ਕਿਸ ਤਰੀਕੇ ਨਾਲ?
ਦੇਖੋ ਜੀ, ਨਗਰ ਨੇ ਸਾਰੇ ਨੇ ਰਲ ਮਿਲ ਕੇ ਪਹਿਲਾਂ ਮੈਨੂੰ ਸਰਬਸੰਮਤੀ ਨਾਲ ਮੇਰੀ ਮਿਸਿਜ਼ ਨੂੰ ਸਰਪੰਚ ਬਣਾਇਆ ਸੀ ਤੇ ਹੁਣ ਵੀ ਸਾਡਾ ਇੱਕ ਵੀਰ ਆ, ਉਹ ਮੇਰੇ ਕੋਲ ਰੁਝਾਨ ਕਰਕੇ ਮੈਨੂੰ ਕੋਈ ਨਹੀਂ ਸੂਤਰ ਆਇਆ ਐਤਕੀਂ ਕੰਮ, ਤੇ ਵੀਰ ਖਿਲਾ ਰਿਹਾ ਸੀ ਤੇ ਇਹਨੂੰ ਵੀ ਆਪਾਂ ਸਰਬਸੰਮਤੀ ਨਾਲ ਪੂਰਾ ਮਨੋਂ ਤਨੋਂ ਜ਼ੋਰ ਲਾ ਕੇ ਤੇ ਇਹਨੂੰ ਸਰਪੰਚ ਬਣਾਉਣਾ ਤੇ ਰਹਿੰਦੇ ਜਿਹੜੇ ਪਿੰਡ ਦੇ ਵਿਕਾਸ ਆ, ਇਹਦੇ ਕੋਲ ਆਪਾਂ ਹੁਣ ਕਰਵਾਉਣੇ ਆ। ਜਿਹੜੀਆਂ ਕੋਈ ਮੁਸ਼ਕਲਾਂ ਮੇਰੇ ਕੋਲ ਨਹੀਂ ਨਿਕਲੀਆਂ ਤੇ ਹੁਣ ਇਹ ਵੀਰ ਨੂੰ ਆਪਾਂ ਅੱਗੇ ਲਾ ਕੇ ਇਹ ਮੁਸ਼ਕਲਾਂ ਸਾਰੀਆਂ ਇਹਨਾਂ ਕੋਲ ਸ਼ਾਰਟ ਆਊਟ ਆਪਾਂ ਕਰਾਵਾਂਗੇ।